Soora channel ਤੇ ਸਵਾਗਤ ਹੈ ਆਪ ਸਭ ਦਾ। ਸਾਖੀ ਸੁਣਨ ਤੋਂ ਪਹਿਲਾਂ ਜੇਕਰ ਤੁਸੀਂ Soora YouTube channel ਜਾਂ Facebook page subscribe ਜਾਂ ਫੋਲੋ ਨਹੀਂ ਕੀਤਾ ਤਾਂ ਛੇਤੀ ਕਰ ਲਵੋ ਤੇ ਬੈਲ ਆਈਕਨ ਨੱਪ ਕੇ notification of new video and updates ਦੀ ਸੁਵਿਧਾ ਦਾ ਪੂਰਾ ਖੁੱਲ੍ਹ ਕੇ ਫਾਇਦਾ ਚੁੱਕੋ। ਲੁਧਿਆਣੇ ਵਿੱਚ ਇੱਕ ਬੈਂਕ ਡਾਕੇ ਤੋਂ ਬਾਅਦ ਇੱਕ ਭਈਆ ਕਿਵੇਂ ਸਿੰਘਾਂ ਦੀ ਠਾਰ ਬਣ ਕੇ ਸੇਵਾ ਨਿਭਾਉਂਦਾ ਰਿਹਾ, ਆਓ ਸਰਵਣ ਕਰੀਏ ਭਾਈ ਦਲਜੀਤ ਸਿੰਘ ਬਿੱਟੂ ਜੀ ਦੀ ਜ਼ੁਬਾਨੀ ਸ਼ੰਭੂ ਦੀ ਕਹਾਣੀ, ਖਾੜਕੂ ਸੰਘਰਸ਼ ਦੀ ਸਾਖੀ, ਭਾਗ ਪਹਿਲਾ, ਪਾਠ ਤੀਜਾ, ਸਾਖੀ ਨੰਬਰ ਛੇ, ਵੀਡੀਓ ਨੰਬਰ ਉਨੱਤੀ ਵਿੱਚ। ਆਓ ਗੁਰੂ ਪਿਆਰਿਓ, ਸਭ ਤੋਂ ਪਹਿਲਾਂ ਫਤਿਹ ਗਜਾਉਣੀ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸੰਨ ਛਿਆਸੀ ਦੀ ਗੱਲ ਹੈ ਜਦੋਂ ਸਿੰਘਾਂ ਨੂੰ ਖਜ਼ਾਨੇ ਦੀ ਬਹੁਤ ਜ਼ਰੂਰਤ ਸੀ। ਲੁਧਿਆਣਾ ਭਾਰਤ ਨਗਰ ਚੌਂਕ ਵਿੱਚ ਇੱਕ ਬੈਂਕ ਨੂੰ ਚੁਣਿਆ ਗਿਆ। ਮਾਲਵੇ ਵਿੱਚ ਦਰਸ਼ਨ ਸਿੰਘ ਡੱਲੇ ਤੇ ਜਰਨੈਲ ਸਿੰਘ ਹਲਵਾਰੇ ਨੇ ਸਾਡੇ ਜੱਥੇ ਦੇ ਸਿੰਘਾਂ ਨੂੰ ਕਿਹਾ ਹੋਇਆ ਸੀ ਕਿ ਜਦੋਂ ਕੋਈ ਬੈਂਕ ਲੁੱਟਣਾ ਹੋਵੇ ਤਾਂ ਸਾਡੇ ਕਿਸੇ ਸਿੰਘ ਨੂੰ ਨਾਲ ਲੈ ਕੇ ਜਾਓ ਤਾਂ ਕਿ ਉਹਨਾਂ ਨੂੰ ਵੀ ਇਸ ਕੰਮ ਦੀ ਜਾਣਕਾਰੀ ਅਤੇ ਤਜਰਬਾ ਹੋ ਜਾਵੇ। ਬੈਂਕ ਸੌਦੇ ਨੂੰ ਅਸੀਂ ਬੈਂਕ ਆਪਰੇਟ ਕਰਨਾ ਕਹਿੰਦੇ ਹੁੰਦੇ ਸੀ। ਇਸ ਵਿੱਚ ਸਾਡੇ ਜਥੇ ਦਾ ਬਹੁਤ ਤਜਰਬਾ ਤੇ ਮੁਹਾਰਤ ਸੀ। ਭਾਰਤ ਨਗਰ ਲੁਧਿਆਣੇ ਦਾ ਬਹੁਤ ਗਹਿਮਾ ਗਹਿਮੀ ਵਾਲਾ ਤੇ ਸੁਰੱਖਿਅਤ ਇਲਾਕਾ ਸੀ, ਪਰ ਸਾਨੂੰ ਆਪਣੀ ਤਰਕੀਬ ਮੁਤਾਬਿਕ ਯਕੀਨ ਸੀ ਕਿ ਸਿੰਘਾਂ ਨੇ ਸਾਰਾ ਕੰਮ ਕੁਝ ਮਿੰਟਾਂ ਵਿੱਚ ਹੀ ਕਰਕੇ ਨਿਕਲ ਜਾਣਾ ਹੈ। ਸਾਰੇ ਸਿੰਘ ਬਣਾਈ ਹੋਈ ਯੋਜਨਾ ਮੁਤਾਬਕ ਇੱਕ ਕਾਰ ਅਤੇ ਸਕੂਟਰ ਉੱਤੇ ਗਾਹਕ ਬਣ ਕੇ ਆਏ। ਇੱਕ ਸਿੰਘ ਕੋਲ ਛੋਟਾ ਅਟੈਚੀ ਸੀ ਜਿਸ ਵਿੱਚ ਦੋ ਸਟੇਨ ਗੰਨਾਂ ਸਨ। ਇਸ ਕਾਰਵਾਈ ਵਿੱਚ ਮਥੁਰਾ ਸਿੰਘ, ਕੇਸੀ ਸ਼ਰਮਾ, ਹਰਜਿੰਦਰ ਸਿੰਘ ਜਿੰਦਾ, ਚਰਨਜੀਤ ਸਿੰਘ ਤਲਵੰਡੀ, ਜਰਨੈਲ ਸਿੰਘ ਹਲਵਾਰੇ ਦਾ ਇੱਕ ਸਾਥੀ ਅਤੇ ਸੁਖਦੇਵ ਸਿੰਘ ਸੁੱਖਾ ਸਨ। ਸਾਰਿਆਂ ਨੇ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਮੁਤਾਬਕ ਕੰਮ ਕੀਤਾ। ਪਹਿਰੇਦਾਰਾਂ ਨੂੰ ਕਾਬੂ ਕੀਤਾ, ਮੈਨੇਜਰ ਅਤੇ ਖਜ਼ਾਨਚੀ ਨੂੰ ਵੀ ਕਾਬੂ ਕੀਤਾ। ਅਲਾਰਮ ਅਤੇ ਫੋਨ ਨੂੰ ਕੱਟਿਆ। ਸਾਰੇ ਲੋਕਾਂ ਨੂੰ ਇੱਕ ਥਾਂ ਇਕੱਠਾ ਕਰਕੇ ਬਿਠਾ ਦਿੱਤਾ। ਜਿੰਦਾ ਗੇਟ ਉੱਤੇ ਸੀ ਅਤੇ ਮਥੁਰਾ ਸਿੰਘ ਗੇਟ ਤੋਂ ਬਾਹਰ ਸੀ। ਬੈਂਕ ਵਿੱਚ ਬਹੁਤ ਆਵਾਜਾਈ ਸੀ, ਲਗਾਤਾਰ ਲੋਕ ਆਈ ਜਾ ਰਹੇ ਸਨ। ਜਦੋਂ ਸਾਰਿਆਂ ਸਿੰਘਾਂ ਨੇ ਬੈਂਕ ਵਿੱਚ ਵੜ ਕੇ ਕਾਰਵਾਈ ਸ਼ੁਰੂ ਕੀਤੀ, ਇੰਨੇ ਵਿੱਚ ਹੀ ਸੀ ਆਰ ਪੀ ਐਫ ਦਾ ਵੱਡਾ ਨਾਕਾ ਚੌਂਕ ਵਿੱਚ ਲੱਗ ਗਿਆ। ਪੰਜਾਬ ਪੁਲਿਸ ਦੇ ਕੁਝ ਸਿਪਾਹੀ ਤਾਂ ਪਹਿਲਾਂ ਹੀ ਉੱਥੇ ਖੜ੍ਹੇ ਸੀ। ਇਹ ਬੈਂਕ ਬਿਲਕੁਲ ਚੌਂਕ ਵਿੱਚ ਸੀ ਅਤੇ ਇਹਦੇ ਨਾਲ ਇੱਕ ਗਲੀ ਸੀ ਜੋ ਪਿੱਛੋਂ ਬੱਸ ਅੱਡੇ ਵੱਲ ਜਾਂਦੀ ਸੀ। ਦਿਨ ਦੇ ਗਿਆਰਾਂ ਕੁ ਵਜੇ ਦਾ ਸਮਾਂ ਸੀ। ਸਿੰਘਾਂ ਨੂੰ ਬੈਂਕ ਮੈਨੇਜਰ ਤੋਂ ਪੈਸੇ ਕਢਾਉਣ ਵਿੱਚ ਆਸ ਤੋਂ ਕਾਫੀ ਜ਼ਿਆਦਾ ਸਮਾਂ ਲੱਗ ਗਿਆ। ਬੈਂਕ ਮੁਲਾਜ਼ਮ ਅਤੇ ਇਕੱਠੇ ਕੀਤੇ ਹੋਏ ਗਾਹਕ ਇਸ ਸਾਰੇ ਕੁਝ ਨੂੰ ਬੇਯਕੀਨੀ ਨਾਲ ਦੇਖ ਰਹੇ ਸਨ, ਕਿਉਂਕਿ ਬੈਂਕ ਦੀਆਂ ਬਾਰੀਆਂ ਵਿੱਚੋਂ ਬਾਹਰ ਸੀ ਆਰ ਪੀ ਐਫ ਦਾ ਨਾਕਾ ਸਾਫ਼ ਦਿਸ ਰਿਹਾ ਸੀ। ਇਸ ਦੇ ਉੱਤੋਂ ਹਾਲਾਤ ਹੋਰ ਗੁੰਝਲਦਾਰ ਉਦੋਂ ਹੋ ਗਏ ਜਦੋਂ ਬੈਂਕ ਤੋਂ ਤਿੰਨ ਕੁ ਦੁਕਾਨਾਂ ਛੱਡ ਕੇ ਇੱਕ ਚਾਹ ਦੀ ਦੁਕਾਨ ਸਾਹਮਣੇ ਲੁਧਿਆਣੇ ਦਾ ਬਦਨਾਮ ਡੀਐਸਪੀ ਰਾਜਕਿਸ਼ਨ ਬੇਦੀ ਆਪਣੀ ਗਾਰਦ ਸਮੇਤ ਬੈਠ ਕੇ ਚਾਹ ਪੀਣ ਲੱਗ ਪਿਆ। ਬੜਾ ਹੀ ਅਜੀਬ ਮਾਹੌਲ ਬਣ ਗਿਆ। ਬਾਹਰ ਤੋਂ ਲੋਕ ਅੰਦਰ ਆ ਰਹੇ ਸਨ ਤੇ ਅੰਦਰੋਂ ਬਾਹਰ ਕੋਈ ਨਾ ਜਾਵੇ। ਗੇਟ ਤੇ ਹਰਜਿੰਦਰ ਸਿੰਘ ਜਿੰਦਾ ਰੇਬੈਨ ਦੀਆਂ ਐਨਕਾਂ ਲਾਈ ਖੜ੍ਹਾ ਸੀ ਤੇ ਸਿਰ ਦੇ ਵਾਲਾਂ ਤੇ ਹੱਥ ਫੇਰੀ ਜਾ ਰਿਹਾ ਸੀ। ਬੂਹੇ ਤੋਂ ਪੰਜ ਕੁ ਗਜ ਅੱਗੇ ਮਥੁਰਾ ਸਿੰਘ ਕੋਟ ਦੀ ਜੇਬ ਵਿੱਚ ਇੱਕ ਹੱਥ ਪਾਈ ਖੜ੍ਹਾ ਸੀ। ਉਹ ਤਿੰਨ ਚਾਰ ਬੰਦਿਆਂ ਨੂੰ ਕੁਝ ਕਹਿ ਰਿਹਾ ਸੀ। ਇੱਧਰ ਬੈਂਕ ਦੇ ਮੈਨੇਜਰ ਤੇ ਖਜ਼ਾਨਚੀ ਦੀ ਘਬਰਾਹਟ ਕਾਰਨ ਚਾਬੀਆਂ ਦਾ ਮਿਲਣ ਨਾ ਹੋ ਸਕਿਆ ਅਤੇ ਜਿੰਦੇ ਨਹੀਂ ਸੀ ਖੁੱਲ੍ਹ ਰਹੇ। ਬਾਹਰ ਹੋਰ ਵੀ ਅਜੀਬ ਹਾਲਾਤ ਸੀ ਕਿ ਬੈਂਕ ਦੇ ਬਾਹਰ ਦੋ ਬਾਬੂ ਸਕੂਟਰ ਤੇ ਬੈਠੇ ਸਨ। ਉਹਨਾਂ ਤੋਂ ਖੱਬੇ ਪਾਸੇ ਦੋ ਕੁ ਗਰੀਬ ਜਿਹੇ ਬੰਦੇ ਸ਼ਾਇਦ ਕੁਝ ਵੇਚਣ ਵਾਲੇ ਸਨ, ਉਹ ਵੀ ਬੁੱਤ ਜਿਹੇ ਬਣੇ ਬੈਠੇ ਸਨ। ਇਹ ਗੱਲ ਸਾਨੂੰ ਬਾਅਦ ਵਿੱਚ ਜਿੰਦੇ ਨੇ ਦੱਸੀ ਕਿ ਇਹਨਾਂ ਚਾਰਾਂ ਨੂੰ ਬੈਂਕ ਲੁੱਟੇ ਜਾਣ ਬਾਰੇ ਪਤਾ ਲੱਗ ਗਿਆ ਸੀ ਤੇ ਆਪਸ ਵਿੱਚ ਇਸ ਬਾਰੇ ਗੱਲਾਂ ਕਰ ਰਹੇ ਸਨ। ਮਥੁਰਾ ਸਿੰਘ ਨੂੰ ਉਹਨਾਂ ਨੇ ਆਮ ਨਾਗਰਿਕ ਹੀ ਸਮਝਿਆ ਸੀ, ਜਿਸ ਕਰਕੇ ਉਹਨੂੰ ਵੀ ਉਹਨਾਂ ਦੀਆਂ ਗੱਲਾਂ ਦੀ ਭਿਣਕ ਲੱਗ ਗਈ। ਉਹ ਬਾਬੂ ਜੱਕੋ ਤੱਕੀ ਵਿੱਚ ਸਨ ਕਿ ਪੁਲਿਸ ਨੂੰ ਦਸੀਏ ਜਾਂ ਨਾ ਦਸੀਏ, ਕਿਉਂਕਿ ਸਾਹਮਣੇ ਚੌਂਕ ਵਿੱਚ ਭਾਰੀ ਨਾਕਾ ਸੀ ਅਤੇ ਪੰਦਰਾਂ ਕੁ ਗਜ ਦੀ ਵਿੱਥ ਉੱਤੇ ਡੀਐਸਪੀ ਗਾਰਡ ਸਮੇਤ ਬੈਠਾ ਸੀ। ਇੱਥੇ ਹੁਣ ਤਜਰਬੇ ਤੇ ਦ੍ਰਿੜਤਾ ਦੀ ਪਰਖ ਸੀ ਕਿ ਜਿੰਦਾ ਉਸੇ ਤਰ੍ਹਾਂ ਬੂਹੇ ਅੱਗੇ ਖੜਾ ਰਿਹਾ। ਦੂਜੇ ਪਾਸੇ ਮਥੁਰਾ ਸਿੰਘ ਨੇ ਉਹਨਾਂ ਚਾਰਾਂ ਬੰਦਿਆਂ ਨੂੰ ਸਮਝਾਇਆ ਕਿ ਤੁਸੀਂ ਜਿੱਥੇ ਬੈਠੇ ਹੋ ਤੇ ਜੋ ਗੱਲਾਂ ਕਰ ਰਹੇ ਹੋ ਉਵੇਂ ਹੀ ਕਰੀ ਜਾਵੋ ਤੇ ਕਿਸੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਉਹਨਾਂ ਕੋਲ ਹੋ ਕੇ ਮਥੁਰਾ ਸਿੰਘ ਨੇ ਕੋਟ ਦੀ ਜੇਬ ਵਿੱਚ ਹੱਥ ਵਿੱਚ ਫੜਿਆ ਹੋਇਆ ਪਿਸਤੌਲ ਸਾਰਿਆਂ ਨੂੰ ਦਿਖਾਇਆ ਤੇ ਕਿਹਾ ਕਿ ਜਿੰਨਾ ਚਿਰ ਅਸੀਂ ਨਹੀਂ ਜਾਂਦੇ ਤੁਸੀਂ ਕਿਤੇ ਨਹੀਂ ਜਾਣਾ, ਇਸੇ ਤਰ੍ਹਾਂ ਇੱਥੇ ਬਹਿ ਕੇ ਗੱਲਾਂ ਕਰਨੀਆਂ ਹਨ, ਇਹਦੇ ਵਿੱਚ ਹੀ ਸਾਰਿਆਂ ਦੀ ਭਲਾਈ ਹੈ। ਆਮ ਤੌਰ ਤੇ ਇਹੋ ਜਿਹਾ ਬੈਂਕ ਇਹ ਸਾਰੇ ਸਿੰਘ ਪੰਜ ਕੁ ਮਿੰਟਾਂ ਤੋਂ ਪਹਿਲਾਂ ਹੀ ਲੁੱਟ ਲੈਂਦੇ ਸੀ, ਪਰ ਇੱਥੇ ਦਸ ਮਿੰਟ ਤੋਂ ਉੱਪਰ ਸਮਾਂ ਲੱਗ ਗਿਆ ਤੇ ਇਸ ਹਾਲਾਤ ਵਿੱਚ ਵੀ ਉਹਨਾਂ ਬਾਹਰਲੇ ਬੰਦਿਆਂ ਨੂੰ ਇਸੇ ਤਰ੍ਹਾਂ ਹੀ ਕਾਬੂ ਵਿੱਚ ਰੱਖਿਆ ਗਿਆ। ਫਿਰ ਬਾਹਰਲਾ ਲਾਕਰ ਖੁੱਲ੍ਹਿਆ ਤੇ ਇਸ ਵਿੱਚੋਂ ਕੋਈ ਬਾਰਾਂ ਕੁ ਲੱਖ ਰੁਪਏ ਮਿਲੇ। ਸਾਰੇ ਸਿੰਘ ਮੁਲਾਜ਼ਮਾਂ ਨੂੰ ਅੰਦਰ ਬੰਦ ਕਰਕੇ ਬੈਂਕ ਦੇ ਨਾਲ ਵਾਲੀ ਗਲੀ ਵਾਲੇ ਬੂਹੇ ਰਾਹੀਂ ਨਿਕਲ ਕੇ ਆਪੋ ਆਪਣੀ ਥਾਂ ਚਲੇ ਗਏ। ਕਿਸੇ ਵੀ ਕਾਰਵਾਈ ਵਿੱਚ ਕੋਈ ਵੀ ਅਣਕਿਆਸੀ ਘਟਨਾ ਵਾਪਰ ਜਾਂਦੀ ਹੈ ਤੇ ਬਿਲਕੁਲ ਹੀ ਵੱਖਰੀ ਸਥਿਤੀ ਸਾਹਮਣੇ ਆ ਖਲੋਂਦੀ ਹੈ। ਜਦੋਂ ਸਾਰੇ ਸਿੰਘ ਬੈਂਕ ਵਿੱਚ ਵੜੇ ਉਦੋਂ ਕੋਈ ਨਾਕਾ ਨਹੀਂ ਸੀ ਤੇ ਬਾਅਦ ਵਿੱਚ ਉੱਥੇ ਸੀ ਆਰ ਪੀ ਐਫ ਦਾ ਨਾਕਾ ਅਤੇ ਪੰਜਾਬ ਪੁਲਿਸ ਦਾ ਪ੍ਰਮੁੱਖ ਅਤੇ ਬਦਨਾਮ ਅਫਸਰ ਬੈਠ ਗਿਆ। ਬੈਂਕ ਦੇ ਮੈਨੇਜਰ ਅਤੇ ਖਜ਼ਾਨਚੀ ਦੇ ਜ਼ਿਆਦਾ ਘਬਰਾ ਜਾਣ ਕਾਰਨ ਉਹਨਾਂ ਤੋਂ ਚਾਬੀਆਂ ਦਾ ਮਿਲਣ ਨਹੀਂ ਸੀ ਹੋ ਰਿਹਾ। ਬੈਂਕ ਦੇ ਮੁਲਾਜ਼ਮਾਂ ਅਤੇ ਗਾਹਕਾਂ ਨੂੰ ਬਾਹਰ ਤੁਰਦੇ ਫਿਰਦੇ ਪੁਲਿਸ ਵਾਲੇ ਦਿਖ ਰਹੇ ਸਨ। ਨਾਕੇ ਵਾਲਾ ਇੱਕ ਸਿਪਾਹੀ ਤਾਂ ਬੈਂਕ ਦੇ ਬਿਲਕੁਲ ਸਾਹਮਣੇ ਕੋਈ ਦਸ ਕੁ ਮੀਟਰ ਦੀ ਵਿੱਥ ਉੱਤੇ ਚਾਰ ਪੰਜ ਮਿੰਟ ਖੜਾ ਰਿਹਾ। ਬੜਾ ਭੀੜ ਭੜੱਕੇ ਵਾਲਾ ਇਲਾਕਾ ਸੀ। ਬੈਂਕ ਦੇ ਬਾਹਰ ਬੈਠੇ ਕੁਝ ਬੰਦਿਆਂ ਨੂੰ ਬੈਂਕ ਦੇ ਅੰਦਰਲੀ ਗੱਲ ਦਾ ਪਤਾ ਲੱਗ ਗਿਆ ਸੀ ਤੇ ਪੁਲਿਸ ਵੀ ਉਹਨਾਂ ਦੇ ਬਿਲਕੁਲ ਨੇੜੇ ਬੈਠੀ ਸੀ। ਥੋੜ੍ਹੀ ਜਿਹੀ ਘਬਰਾਹਟ, ਬੇਸਬਰੀ ਜਾਂ ਛੋਟੀ ਜਿਹੀ ਗਲਤੀ ਵੀ ਵੱਡਾ ਖੂਨ ਖਰਾਬਾ ਕਰ ਸਕਦੀ ਸੀ ਤੇ ਸਾਰੇ ਉਸ ਥਾਂ ਘਿਰ ਸਕਦੇ ਸੀ। ਇਸ ਸਾਰੇ ਕੁਝ ਦੇ ਬਾਵਜੂਦ ਵੀ ਜਿਵੇਂ ਜਿਵੇਂ ਸਥਿਤੀ ਬਦਲਦੀ, ਅਸੀਂ ਉਸੇ ਹਿਸਾਬ ਨਾਲ ਉਹਨੂੰ ਆਪਣੇ ਅਨੁਸਾਰ ਬਣਾਈ ਰੱਖਿਆ ਜਦ ਤੱਕ ਕੰਮ ਨਹੀਂ ਹੋ ਗਿਆ। ਇਹ ਸਾਰਾ ਕੁਝ ਕਾਰਵਾਈ ਕਰਨ ਵਾਲੇ ਜਥੇ ਦੇ ਆਪਸ ਵਿਚਲੇ ਵਿਸ਼ਵਾਸ, ਤਜਰਬੇ, ਸਬਰ ਤੇ ਅਸਲ ਵਿੱਚ ਸਭ ਤੋਂ ਉੱਪਰ ਦੀ ਗੱਲ ਜਿਹੜੀ ਹੈ ਉਹ ਰੱਬ ਦੀ ਮਿਹਰ ਕਰਕੇ ਹੀ ਹੋਇਆ। ਬਾਅਦ ਵਿੱਚ ਅਖਬਾਰਾਂ ਵਿੱਚ ਖਬਰਾਂ ਲੱਗੀਆਂ ਕਿ ਪੁਲਿਸ ਦੇ ਨੱਕ ਹੇਠ ਹੀ ਸਿੰਘਾਂ ਨੇ ਬੈਂਕ ਨੂੰ ਆਰਾਮ ਨਾਲ ਲੁੱਟ ਲਿਆ। ਇਹੋ ਜਿਹੀਆਂ ਕਾਰਵਾਈਆਂ ਨਾਲ ਆਮ ਲੋਕਾਂ ਦਾ ਹੌਸਲਾ ਵੱਧ ਜਾਂਦਾ ਸੀ। ਇਸ ਘਟਨਾ ਨਾਲ ਹੀ ਇੱਕ ਹੋਰ ਕਹਾਣੀ ਦਾ ਆਗਾਜ਼ ਹੁੰਦਾ ਹੈ ਜੋ ਇਸ ਘਟਨਾ ਵਾਂਗ ਹੀ ਵਿਚਿੱਤਰ ਹੈ। ਲੁਧਿਆਣੇ ਸ਼ਹਿਰ ਦੇ ਭਾਰਤ ਨਗਰ ਚੌਂਕ ਵਿੱਚ ਕਾਫੀ ਤਾਦਾਦ ਵਿੱਚ ਭੁੱਖੇ ਨੰਗੇ ਮੰਗਤੇ ਤੇ ਹੋਰ ਪੈਸੇ ਮੰਗਣ ਵਾਲੇ ਲੋਕ ਹਰ ਪਾਸੇ ਬੈਠੇ ਹੁੰਦੇ ਸਨ ਅਤੇ ਅੱਜ ਉਹਨਾਂ ਦੀ ਤਾਦਾਦ ਉਸ ਤੋਂ ਵੀ ਜ਼ਿਆਦਾ ਹੈ। ਕੁਝ ਗਰੀਬ ਲੋਕ ਉੱਥੇ ਕੁਝ ਚੀਜ਼ਾਂ ਵੀ ਵੇਚਦੇ ਹੁੰਦੇ ਸਨ ਅਤੇ ਇਹ ਸਾਰੇ ਪ੍ਰਵਾਸੀ ਹੀ ਹੁੰਦੇ ਸਨ। ਉਹਨਾਂ ਚਾਰ ਬੰਦਿਆਂ ਚੋਂ ਜਿਨ੍ਹਾਂ ਨੂੰ ਬੈਂਕ ਡਾਕੇ ਵਾਲੇ ਦਿਨ ਮਥੁਰਾ ਸਿੰਘ ਨੇ ਬਾਹਰ ਕਾਬੂ ਕਰਕੇ ਖੜਾਇਆ ਹੋਇਆ ਸੀ, ਉਹਨਾਂ ਵਿੱਚ ਇੱਕ ਤੀਹ ਕੁ ਸਾਲਾਂ ਦਾ ਮਾੜਕੂ ਜਿਹਾ ਅਤੇ ਪੱਕੇ ਰੰਗ ਦਾ ਸ਼ੰਭੂ ਨਾਂ ਦਾ ਬੰਦਾ ਸੀ। ਉਸ ਨੇ ਉਸ ਦਿਨ ਉਹ ਸਾਰਾ ਵਾਕਿਆ ਦੇਖਿਆ ਸੀ। ਚਾਚਾ ਭਾਵ ਮਥੁਰਾ ਸਿੰਘ ਅਤੇ ਜਿੰਦੇ ਨੂੰ ਨੇੜਿਓਂ ਕੋਈ ਦਸ ਕੁ ਮਿੰਟ ਦੇਖਿਆ ਸੀ। ਬਾਅਦ ਵਿੱਚ ਪੁਲਿਸ ਦੀ ਦੌੜ ਭੱਜ ਦੇਖੀ ਤਾਂ ਉਸ ਨੂੰ ਸਮਝ ਆਇਆ ਕਿ ਇਹਨਾਂ ਬੰਦਿਆਂ ਨੇ ਬੜੇ ਜਾਂਬਾਜ਼ ਅੰਦਾਜ਼ ਨਾਲ ਬੈਂਕ ਵਿੱਚੋਂ ਲੱਖਾਂ ਰੁਪਏ ਲੁੱਟ ਲਏ ਹਨ। ਉਹ ਬੰਦਾ ਇਹਨਾਂ ਦੇ ਹੌਸਲੇ ਅਤੇ ਅੰਦਾਜ਼ ਤੋਂ ਬਹੁਤ ਪ੍ਰਭਾਵਿਤ ਹੋ ਗਿਆ। ਇਹ ਗੱਲ ਉਸ ਦੇ ਦਿਲ ਦਿਮਾਗ ਵਿੱਚ ਬੈਠ ਗਈ। ਗੁਲਾਮੀ ਜਾਂ ਗੁਰਬਤ ਦੇ ਮਾਰੇ ਹੋਏ ਬੰਦਿਆਂ ਨੂੰ ਹਕੂਮਤ ਦੀ ਹੇਠੀ ਜਾਂ ਹਾਰ ਚੰਗੀ ਲੱਗਦੀ ਹੁੰਦੀ ਹੈ। ਸਥਾਪਿਤ ਪ੍ਰਬੰਧ ਨੂੰ ਢਾਹੁਣ ਵਾਲੇ ਵੀ ਉਹਨਾਂ ਨੂੰ ਚੰਗੇ ਲੱਗਦੇ ਹਨ। ਸ਼ੰਭੂ ਨੂੰ ਇਹ ਸਾਰਾ ਕੁਝ ਇਸ ਤਰ੍ਹਾਂ ਹੀ ਲੱਗਿਆ। ਇਹ ਪਰਿਵਾਰ ਰੇਲਵੇ ਸਟੇਸ਼ਨ ਤੋਂ ਕਾਫੀ ਦੂਰੀ ਉੱਤੇ ਪਟੜੀ ਦੇ ਨਾਲ ਛੋਟੀਆਂ-ਛੋਟੀਆਂ ਝੋਪੜੀਆਂ ਵਿੱਚ ਬਹੁਤ ਹੀ ਗੁਰਬਤ ਵਿੱਚ ਰਹਿੰਦੇ ਸਨ। ਇਹ ਚਾਰ ਪੰਜ ਪਰਿਵਾਰ ਜੋ ਮੱਧ ਪ੍ਰਦੇਸ਼ ਤੋਂ ਕਬਾਇਲੀ ਲੋਕ ਸਨ। ਇੱਥੇ ਢਿੱਡ ਦੀ ਭੁੱਖ ਮਿਟਾਵਣ ਲਈ ਕੂੜਾ ਕਰਕਟ ਤੇ ਫਾਲਤੂ ਲੋਹੇ ਨੂੰ ਇਕੱਠਾ ਕਰਕੇ ਕਬਾੜੀਆਂ ਕੋਲ ਵੇਚ ਦਿੰਦੇ ਸਨ। ਸ਼ੰਭੂ ਦਾ ਪਰਿਵਾਰ, ਉਹਦੀ ਮਾਂ, ਘਰਵਾਲੀ, ਦੋ ਬੇਟੀਆਂ ਤੇ ਇੱਕ ਬੇਟਾ ਛੋਟੇ-ਛੋਟੇ ਸਨ। ਇੱਕ ਛੋਟੀ ਜਿਹੀ ਝੁੱਗੀ ਸੌਣ ਲਈ ਤੇ ਉਹਦੇ ਨਾਲ ਇੱਕ ਛੋਟਾ ਜਿਹਾ ਚੁੱਲ੍ਹਾ ਸੀ। ਨਹਾਉਣ, ਜੰਗਲ ਪਾਣੀ ਅਤੇ ਕੱਪੜੇ ਧੋਣ ਦਾ ਕੰਮ ਇਹ ਰੇਲਵੇ ਸਟੇਸ਼ਨ ਤੇ ਹੀ ਕਰਦੇ ਸਨ। ਮਥੁਰਾ ਸਿੰਘ ਜ਼ਿਆਦਾ ਸਫ਼ਰ ਰੇਲ ਗੱਡੀ ਤੇ ਹੀ ਕਰਦਾ ਹੁੰਦਾ ਸੀ। ਇੱਕ ਦਿਨ ਜਦੋਂ ਉਹ ਸ੍ਰੀ ਅੰਮ੍ਰਿਤਸਰ ਤੋਂ ਲੁਧਿਆਣੇ ਆਇਆ ਤੇ ਜਿਸ ਪਾਸੇ ਦੀ ਉਹ ਸਟੇਸ਼ਨ ਤੋਂ ਬਾਹਰ ਨੂੰ ਜਾ ਰਿਹਾ ਸੀ, ਉੱਥੇ ਖੜ੍ਹੇ ਸ਼ੰਭੂ ਨੇ ਉਹਨਾਂ ਨੂੰ ਪਹਿਚਾਣ ਲਿਆ ਤੇ ਉਹਨਾਂ ਨੂੰ ਬੁਲਾ ਲਿਆ। ਪਹਿਲਾਂ ਮਥੁਰਾ ਸਿੰਘ ਨੂੰ ਕੋਈ ਸਮਝ ਨਾ ਆਈ ਅਤੇ ਉਹਨੂੰ ਸ਼ੱਕ ਵੀ ਹੋ ਗਿਆ। ਫਿਰ ਜਦੋਂ ਉਸਨੇ ਬੈਂਕ ਡਕੈਤੀ ਦੀ ਗੱਲ ਕੀਤੀ ਤਾਂ ਉਹ ਹੋਰ ਵੀ ਸਤਰਕ ਹੋ ਗਿਆ। ਪਰ ਸ਼ੰਭੂ ਦੇ ਹਾਵ ਭਾਵ ਦੇਖ ਕੇ ਉਸ ਨੂੰ ਲੱਗਿਆ ਕਿ ਇਸ ਤੋਂ ਕੋਈ ਖਤਰਾ ਨਹੀਂ ਸੀ, ਕਿਉਂਕਿ ਇਹ ਤਾਂ ਬਹੁਤ ਹੀ ਪਿਆਰ ਤੇ ਸਤਿਕਾਰ ਨਾਲ ਪੇਸ਼ ਆ ਰਿਹਾ ਹੈ। ਫਿਰ ਉਸ ਨੂੰ ਕਿਤੇ ਜਾ ਕੇ ਇਸ ਬੰਦੇ ਬਾਰੇ ਯਾਦ ਆਇਆ ਕਿ ਇਹ ਤਾਂ ਉਹ ਹੈ ਜਿਹੜਾ ਬੈਂਕ ਦੇ ਬਾਹਰ ਕੇਲੇ ਲਾਈ ਬੈਠਾ ਸੀ, ਤੇ ਫਿਰ ਉਹ ਉਸ ਦੇ ਕੋਲ ਬੈਠ ਗਿਆ। ਸ਼ੰਭੂ ਨੂੰ ਵੀ ਹੌਲੀ ਹੌਲੀ ਧਰਵਾਸ ਮਿਲਿਆ ਤਾਂ ਉਹ ਸਹਿਜ ਹੋ ਗਿਆ। ਫਿਰ ਸ਼ੰਭੂ ਨੇ ਕਿਹਾ ਕਿ ਤੁਸੀਂ ਕੁਝ ਪੀਓਗੇ, ਮੈਂ ਚਾਹ ਲੈ ਕੇ ਆਵਾਂ? ਚਾਚੇ ਮਥੁਰਾ ਸਿੰਘ ਨੇ ਉੱਥੋਂ ਦੋ ਕੱਪ ਚਾਹ ਰੇਹੜੀ ਵਾਲੇ ਕੋਲੋਂ ਮੰਗਵਾ ਲਈ ਅਤੇ ਫਿਰ ਉਹ ਚਾਹ ਪੀਣ ਲੱਗੇ। ਚਾਚੇ ਨੂੰ ਇਹ ਫਿਕਰ ਲੱਗਿਆ ਕਿ ਇਹ ਕੀ ਜਾਣਨਾ ਚਾਹੁੰਦਾ ਹੈ ਤੇ ਇਸ ਦਾ ਹੁਣ ਕੀ ਕਰੀਏ। ਚਾਚੇ ਨੂੰ ਆਪਣੀ ਪਹਿਚਾਣ ਬਾਰੇ ਕੁਝ ਜ਼ਿਆਦਾ ਹੀ ਫਿਕਰ ਹੁੰਦਾ ਸੀ, ਕਿਉਂਕਿ ਉਸ ਦੀ ਅਸਲ ਪਹਿਚਾਣ ਤਾਂ ਉਦੋਂ ਤੱਕ ਅਸੀਂ ਵੀ ਨਹੀਂ ਸੀ ਜਾਣਦੇ। ਕੁਝ ਸਮੇਂ ਬਾਅਦ ਜਦੋਂ ਦੋਵੇਂ ਸਹਿਜ ਹੋਏ ਤਾਂ ਚਾਚੇ ਨੇ ਕਿਹਾ ਕਿ ਮੈਂ ਹੁਣ ਚੱਲਦਾ ਹਾਂ। ਤਾਂ ਸ਼ੰਭੂ ਨੇ ਕਿਹਾ ਕਿ ਨੇੜੇ ਹੀ ਉਸ ਦੀ ਝੌਂਪੜੀ ਹੈ, ਉਸ ਦੀ ਮਾਂ ਤੇ ਬੱਚੇ ਉੱਥੇ ਰਹਿੰਦੇ ਹਨ, ਉਹਨਾਂ ਨੂੰ ਮਿਲ ਲਵੋ। ਚਾਚਾ ਬੜੀ ਸ਼ਸ਼ੋਪੰਜ ਵਿੱਚ ਪੈ ਗਿਆ, ਪਰ ਉਹਨੂੰ ਇਹ ਵੀ ਯਕੀਨ ਹੋ ਗਿਆ ਸੀ ਕਿ ਇੱਥੇ ਕੋਈ ਨੁਕਸਾਨ ਵੀ ਨਹੀਂ ਹੈ, ਸਗੋਂ ਇਹ ਬਹੁਤ ਹੀ ਸਤਿਕਾਰ ਦੀ ਭਾਵਨਾ ਵਿੱਚੋਂ ਸਾਰਾ ਕੁਝ ਕਰ ਰਿਹਾ ਹੈ। ਚਾਚੇ ਨੂੰ ਉਸ ਨਾਲ ਤੁਰਨਾ ਪਿਆ, ਪਰ ਉਸਨੇ ਉਸ ਨੂੰ ਸਮਝਾਇਆ ਕਿ ਘਰ ਵਾਲਿਆਂ ਨੂੰ ਕੁਝ ਨਹੀਂ ਦੱਸਣਾ। ਪਟੜੀ ਦੇ ਨਾਲ ਕੋਈ ਕਿਲੋਮੀਟਰ ਅੱਗੇ ਉਹਦਾ ਟਿਕਾਣਾ ਸੀ। ਉਸ ਦੀ ਸ਼ਰਧਾ ਅਤੇ ਸਤਿਕਾਰ ਸਾਹਮਣੇ ਚਾਚਾ ਮਜਬੂਰ ਸੀ ਅਤੇ ਉਸ ਦੇ ਨਾਲ ਨਾਲ ਤੁਰਦਾ ਗਿਆ। ਸ਼ੰਭੂ ਅੱਗੇ ਅੱਗੇ ਨੀਵਾਂ ਹੋ ਕੇ ਤੁਰਦਾ ਗਿਆ, ਪਰ ਬਹੁਤ ਖੁਸ਼ ਸੀ। ਕਦੇ ਚਾਚੇ ਮਥੁਰਾ ਸਿੰਘ ਦੇ ਚਿਹਰੇ ਵੱਲ ਦੇਖਦਾ ਤੇ ਕਦੇ ਉਸ ਦੀ ਪੱਗ ਵੱਲ ਦੇਖਦਾ ਅਤੇ ਫਿਰ ਤੁਰ ਪੈਂਦਾ। ਚਾਚੇ ਮਥੁਰਾ ਸਿੰਘ ਨੂੰ ਇਹਨਾਂ ਦੀ ਬੋਲੀ ਕੋਈ ਜ਼ਿਆਦਾ ਸਮਝ ਨਹੀਂ ਸੀ ਆਉਂਦੀ, ਪਰ ਹਿੰਦੀ ਦਾ ਬਹੁਤ ਅਸਰ ਸੀ। ਅੱਖਾਂ ਨਾਲੋਂ ਵੀ ਜ਼ਿਆਦਾ ਇਹਨਾਂ ਦੇ ਹਾਵ ਭਾਵ ਗੱਲ ਕਰਦੇ ਸੀ। ਹਾਵ ਭਾਵ ਵਿੱਚ ਬਣਾਵਟ ਜਾਂ ਝੂਠ ਨਹੀਂ ਸੀ ਹੁੰਦਾ। ਝੁੱਗੀਆਂ ਕੋਲ ਪਹੁੰਚੇ ਤਾਂ ਉਹਨੇ ਭੱਜ ਕੇ ਅੰਦਰੋਂ ਲੱਕੜ ਦਾ ਇੱਕ ਛੋਟਾ ਜਿਹਾ ਮੇਜ਼ ਲਿਆ ਕੇ ਅੱਗੇ ਰੱਖਿਆ, ਇਹ ਉਸ ਤੇ ਬੈਠ ਗਏ। ਉਸ ਵਕਤ ਉਸ ਦੇ ਨਾਲ ਦੇ ਲੋਕ ਸ਼ਹਿਰ ਵਿੱਚੋਂ ਕੂੜਾ ਕਰਕਟ ਇਕੱਠਾ ਕਰਨ ਲੱਗ ਗਏ ਸਨ। ਉਸ ਦੀ ਮਾਂ ਤੇ ਛੋਟੇ ਬੱਚੇ ਹੀ ਉੱਥੇ ਸਨ।
ਚਾਚੇ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਉਹ ਕੋਈ ਬਹੁਤ ਪੂਜਨੀਕ ਚੀਜ਼ ਹੋਵੇ ਅਤੇ ਸ਼ੰਭੂ ਉਸ ਦਾ ਭਗਤ ਹੋਵੇ। ਉਹਨਾਂ ਨੇ ਪਹਿਲਾਂ ਪਾਣੀ ਤੇ ਫਿਰ ਗਲੂਕੋਜ਼ ਦੇ ਮਿੱਠੇ ਬਿਸਕੁਟ ਦੀ ਡੱਬੀ ਦਿੱਤੀ। ਉਸ ਦੀ ਮਾਂ ਵੀ ਕੋਲ ਬੈਠ ਗਈ। ਮਾਂ ਨੂੰ ਸ਼ੰਭੂ ਨੇ ਪਤਾ ਨਹੀਂ ਕੀ ਕਿਹਾ ਹੋਵੇਗਾ ਅਤੇ ਪਤਾ ਨਹੀਂ ਉਹ ਕੀ ਸਮਝਦੀ ਹੋਵੇਗੀ, ਪਰ ਉਸ ਦਾ ਵਤੀਰਾ ਵੀ ਸ਼ੰਭੂ ਵਰਗਾ ਹੀ ਸੀ। ਫਿਰ ਚਾਚਾ ਉੱਥੋਂ ਆ ਗਿਆ ਅਤੇ ਸ਼ੰਭੂ ਉਸ ਨੂੰ ਪੁਲ ਤੱਕ ਛੱਡਣ ਆਇਆ। ਆਪਣੀ ਨਾ ਸਮਝ ਆਉਣ ਵਾਲੀ ਹਿੰਦੀ ਵਿੱਚ ਕਿਹਾ ਕਿ ਅਸੀਂ ਬਹੁਤ ਖੁਸ਼ ਹੋਏ, ਤੁਸੀਂ ਸਾਡੇ ਲਈ ਪੂਜਨੀਕ ਹੋ ਅਤੇ ਫਿਰ ਵੀ ਆਉਣਾ, ਮੈਂ ਤੁਹਾਡੇ ਸੇਵਾ ਵਿੱਚ ਹਾਜ਼ਰ ਹਾਂ। ਚਾਚਾ ਬਹੁਤ ਹੈਰਾਨੀ ਭਰੀ ਖੁਸ਼ੀ ਨਾਲ ਤੁਰ ਪਿਆ ਅਤੇ ਆ ਕੇ ਮੈਨੂੰ, ਸੁੱਖੇ ਤੇ ਜਿੰਦੇ ਨੂੰ ਇਹ ਕਹਾਣੀ ਬਹੁਤ ਚਾਅ ਨਾਲ ਸੁਣਾਈ ਅਤੇ ਉਸ ਦੀਆਂ ਅੱਖਾਂ ਨਮ ਹੋ ਗਈਆਂ। ਬਾਅਦ ਵਿੱਚ ਸਾਡੀ ਇਸ ਬਾਰੇ ਕਾਫੀ ਚਰਚਾ ਹੋਈ ਤੇ ਬਾਕੀ ਸਿੰਘਾਂ ਦਾ ਇਹੋ ਵਿਚਾਰ ਸੀ ਕਿ ਇਹ ਠੀਕ ਹੈ, ਉਹਦੇ ਮਨ ਵਿੱਚ ਸਤਿਕਾਰ ਹੈ, ਖੋਟ ਕੋਈ ਨਹੀਂ, ਪਰ ਸਾਡੀ ਪਹਿਚਾਣ ਬਹੁਤ ਅਹਿਮ ਹੈ, ਇਸ ਕਰਕੇ ਦੁਬਾਰਾ ਉਸ ਨੂੰ ਅਣਦੇਖਿਆ ਹੀ ਕੀਤਾ ਜਾਵੇ, ਕਿਉਂਕਿ ਇਹ ਬਹੁਤ ਗਰੀਬ ਹਨ, ਇਹਨਾਂ ਨੂੰ ਸਾਡੇ ਬਾਰੇ ਸਮਝ ਨਹੀਂ ਅਤੇ ਨਾ ਹੀ ਹਕੂਮਤ ਬਾਰੇ। ਸਾਡੇ ਉੱਤੇ ਐਡੇ ਵੱਡੇ ਇਨਾਮ ਹਨ, ਇਸ ਕਰਕੇ ਸਾਨੂੰ ਇਹੋ ਜਿਹੇ ਮੌਕੇ ਨਹੀਂ ਬਣਨ ਦੇਣੇ ਚਾਹੀਦੇ ਜਿਸ ਨਾਲ ਨੁਕਸਾਨ ਹੋ ਸਕੇ। ਫਿਰ ਦੋ ਹਫ਼ਤਿਆਂ ਬਾਅਦ ਅਸੀਂ ਦਿੱਲੀ ਸਾਂ ਤਾਂ ਚਾਚੇ ਨੇ ਮੇਰੇ ਨਾਲ ਇਹ ਗੱਲ ਤੋਰੀ ਤੇ ਦੱਸਿਆ ਕਿ ਮੇਰਾ ਸ਼ੰਭੂ ਨੂੰ ਮਿਲਣ ਨੂੰ ਬੜਾ ਦਿਲ ਕਰਦਾ ਹੈ, ਉਹਦਾ ਮੇਰੇ ਪ੍ਰਤੀ ਵਰਤਾਓ ਮੈਨੂੰ ਭੁੱਲ ਨਹੀਂ ਰਿਹਾ। ਅਸੀਂ ਇਸ ਗੱਲ ਤੇ ਸਹਿਮਤ ਹੋਏ ਕਿ ਚਾਚਾ ਉਸ ਨੂੰ ਮਿਲੇਗਾ। ਜਦੋਂ ਅਸੀਂ ਲੁਧਿਆਣੇ ਵਾਪਸ ਆਏ ਤਾਂ ਰਾਤ ਵੇਲੇ ਅਸੀਂ ਸਟੇਸ਼ਨ ਤੇ ਗਏ। ਮੈਂ ਸਟੇਸ਼ਨ ਤੇ ਰਿਹਾ ਤੇ ਚਾਚਾ ਸ਼ੰਭੂ ਨੂੰ ਮਿਲ ਕੇ ਆਇਆ। ਉਹ ਉਸੇ ਤਰ੍ਹਾਂ ਹੀ ਮਿਲਿਆ ਤੇ ਬਹੁਤ ਆਓ ਭਗਤ ਕੀਤੀ। ਤੇ ਫਿਰ ਜਦੋਂ ਛੱਡਣ ਆਉਂਦੇ ਸ਼ੰਭੂ ਨੇ ਦੱਸਿਆ ਕਿ ਮੇਰੀ ਘਰਵਾਲੀ ਅਤੇ ਮਾਂ ਨੂੰ ਮੈਂ ਦੱਸ ਦਿੱਤਾ, ਸਾਡੀ ਤਿੰਨਾਂ ਦੀ ਇੱਕੋ ਹੀ ਗੱਲ ਹੈ ਅਤੇ ਬਾਕੀਆਂ ਨੂੰ ਮੈਂ ਕਹਿ ਦਿੱਤਾ ਹੈ ਕਿ ਇਹ ਵਪਾਰੀ ਹਨ ਤੇ ਮੈਂ ਤੁਹਾਡੇ ਸੇਵਾ ਵਿੱਚ ਹਾਜ਼ਰ ਹਾਂ। ਫਿਰ ਅਸੀਂ ਵਾਪਸ ਆ ਗਏ। ਉਸ ਤੋਂ ਬਾਅਦ ਸਾਲ ਭਰ ਤੱਕ ਚਾਚਾ ਕਈ ਵਾਰ ਉਸ ਨੂੰ ਮਿਲਿਆ, ਉਹਨਾਂ ਕੋਲ ਰੋਟੀ ਖਾਧੀ ਅਤੇ ਗੱਲਾਂ ਵੀ ਕੀਤੀਆਂ। ਉਹਨਾਂ ਵਿਚਕਾਰ ਇੱਕ ਪਰਿਵਾਰ ਦੇ ਜੀਆਂ ਦੀ ਤਰ੍ਹਾਂ ਪੂਰਾ ਦਿਨ ਰਿਹਾ। ਪਰਿਵਾਰ ਦੇ ਜੀਆਂ ਦੀ ਤਰ੍ਹਾਂ ਬੱਚਿਆਂ ਨਾਲ ਖੇਡਿਆ ਅਤੇ ਉਹਨੇ ਰਾਤ ਵੀ ਉੱਥੇ ਕੱਟੀ। ਉਹਨਾਂ ਨੂੰ ਸਾਡੇ ਬਾਰੇ ਬਹੁਤੀ ਸਮਝ ਨਹੀਂ ਸੀ, ਪਰ ਗੁਰੂਆਂ ਬਾਰੇ ਸੁਣਿਆ ਸੀ ਤੇ ਉਹ ਗੁਰੂ ਨੂੰ ਗਰੀਬਾਂ ਦੇ ਰੱਖਿਅਕ ਵਜੋਂ ਵੇਖਦੇ ਸੀ ਅਤੇ ਸਾਨੂੰ ਵੀ ਇੰਜ ਹੀ ਇੱਕ ਨਾਇਕ ਵਜੋਂ ਹੀ ਵੇਖਦੇ ਸੀ। ਸਮਾਜ ਤੇ ਸਰਕਾਰ ਪ੍ਰਤੀ ਉਹਨਾਂ ਦਾ ਬਹੁਤਾ ਮੋਹ ਨਹੀਂ ਸੀ। ਦੋ ਵਕਤ ਦੀ ਰੋਟੀ ਤੇ ਸਿਰ ਉੱਪਰ ਮੋਮੀ ਤਰਪਾਲ ਦੀ ਛੱਤ ਅਤੇ ਪਰਿਵਾਰ ਵਿੱਚ ਬੈਠਣ ਦੀ ਖੁਸ਼ੀ ਹੀ ਉਹਨਾਂ ਲਈ ਸਭ ਕੁਝ ਸੀ। ਉਹ ਸਾਰਾ ਦਿਨ ਗਲੀਆਂ ਚੋਂ ਕੂੜੇ ਕਰਕਟ ਵਿੱਚੋਂ ਵੇਚਣ ਯੋਗ ਕੂੜਾ ਛਾਂਟਦੇ ਅਤੇ ਸ਼ਾਮ ਨੂੰ ਇਕੱਠਾ ਕਰਕੇ ਵੇਚ ਆਉਂਦੇ ਸਨ। ਫਿਰ ਅੱਗੇ ਹੋਰ ਦਲਾਲ ਉਹਨਾਂ ਦਾ ਇਕੱਠਾ ਕੀਤਾ ਹੋਇਆ ਕੂੜਾ ਲੈ ਜਾਂਦੇ ਸਨ ਅਤੇ ਉਹਨਾਂ ਨੂੰ ਥੋੜ੍ਹੀ ਬਹੁਤੀ ਮਿਹਨਤ ਦੇ ਜਾਂਦੇ ਸਨ। ਸ਼ਹਿਰਾਂ ਦੀ ਇਹੋ ਜਿਹੀ ਫਿਤਰਤ ਹੈ ਕਿ ਕੂੜੇ ਦੇ ਢੇਰ ਵਿੱਚੋਂ ਛਾਂਟੇ ਹੋਏ ਕੂੜੇ ਦੀ ਵੀ ਅੱਗੇ ਦਲਾਲੀ ਸੀ। ਕੂੜੇ ਵਿੱਚੋਂ ਵੀ ਮੁਨਾਫਾ ਕਮਾਇਆ ਜਾ ਰਿਹਾ ਸੀ ਤੇ ਸਭ ਤੋਂ ਵੱਧ ਮਿਹਨਤ ਕਰਨ ਵਾਲਾ ਸਭ ਤੋਂ ਜ਼ਿਆਦਾ ਲਾਚਾਰ ਤੇ ਗਰੀਬ ਸੀ। ਉਹਨਾਂ ਲੋਕਾਂ ਦਾ ਆਪਸ ਵਿੱਚ ਬੜਾ ਵਿਸ਼ਵਾਸ ਸੀ। ਉਹ ਅੰਦਰ ਦੀ ਗੱਲ ਬਾਹਰ ਨਹੀਂ ਸੀ ਕਰਦੇ। ਸ਼ੰਭੂ ਭਾਵੇਂ ਸਭ ਤੋਂ ਵੱਡਾ ਤਾਂ ਨਹੀਂ ਸੀ, ਪਰ ਉਸ ਦਾ ਉਹਨਾਂ ਵਿੱਚ ਸਨਮਾਨ ਚੰਗਾ ਸੀ। ਉਸ ਛੋਟੇ ਜਿਹੇ ਕੁਨਬੇ ਨੇ ਕਦੇ ਵੀ ਚਾਚੇ ਬਾਰੇ ਕੋਈ ਸਵਾਲ ਨਹੀਂ ਕੀਤਾ ਸੀ ਤੇ ਸਾਰੇ ਬੜੇ ਸਤਿਕਾਰ ਨਾਲ ਵਰਤਦੇ ਸੀ। ਚਾਚੇ ਦੀ ਫਿਤਰਤ ਵੀ ਕੁਝ ਐਸੀ ਸੀ ਕਿ ਉਹ ਗਰੀਬ ਲੋਕਾਂ ਵਿੱਚ, ਪਿੰਡਾਂ ਵਿੱਚ, ਪਹਾੜਾਂ ਵਿੱਚ ਜਾਂ ਬਿਲਕੁਲ ਹੀ ਜ਼ਿੰਦਗੀ ਦੇ ਸ਼ੋਰ ਸ਼ਰਾਬੇ ਤੋਂ ਦੂਰ ਹੋਏ ਲੋਕਾਂ ਵਿੱਚ ਜ਼ਿਆਦਾ ਖੁਸ਼ ਰਹਿੰਦਾ ਸੀ। ਉਸ ਦਾ ਪਹਿਰਾਵਾ ਵੀ ਬਹੁਤ ਸਾਦਾ ਹੁੰਦਾ ਸੀ। ਜਲਸਾ ਜੁੱਤੀ, ਕਟਰਾਈ ਦੀ ਕਾਲੀ ਪੈਂਟ ਤੇ ਇੱਕ ਕਮੀਜ਼ ਵਿੱਚ ਉਹ ਕਈ ਕਈ ਦਿਨ ਕੱਢ ਦਿੰਦਾ ਸੀ। ਸ਼ੰਭੂ ਕੋਲ ਜਾਣ ਵੇਲੇ ਉਹ ਆਪਣੇ ਮੈਲੇ ਪੁਰਾਣੇ ਕੱਪੜੇ ਪਾ ਕੇ ਜਾਂਦਾ। ਹੌਲੀ-ਹੌਲੀ ਮੇਲ ਵਧਣ ਨਾਲ ਚਾਚਾ ਸ਼ੰਭੂ ਦੇ ਪਰਿਵਾਰ ਦੀ ਹੋਣੀ ਬਾਰੇ ਬਹੁਤ ਫਿਕਰ ਕਰਦਾ ਸੀ। ਉਸ ਦੀ ਛੋਟੀ ਬੇਟੀ ਦਾ ਨਾਂ ਗੁੜੀਆ ਅਤੇ ਮੁੰਡੇ ਦਾ ਨਾਂ ਸਾਰੰਗ ਸੀ। ਚਾਚਾ ਉਹਨਾਂ ਦੇ ਖਾਣ ਲਈ ਅਤੇ ਖੇਡਣ ਲਈ ਖੇਡਾਂ ਅਤੇ ਕੱਪੜੇ ਲੈ ਕੇ ਜਾਂਦਾ। ਕਈ ਵਾਰ ਅਸੀਂ ਇਹਨਾਂ ਲੋਕਾਂ ਬਾਰੇ ਗੱਲਾਂ ਕਰਨੀਆਂ ਤੇ ਸੋਚਣਾ ਕਿ ਇਸ ਦੇਸ਼ ਵਿੱਚ ਕਿੰਨੀ ਵੱਡੀ ਗਿਣਤੀ ਇਹੋ ਜਿਹੇ ਪਰਿਵਾਰਾਂ ਦੀ ਹੈ ਜਿਨ੍ਹਾਂ ਨੂੰ ਇਸ ਰਾਜ ਪ੍ਰਬੰਧ ਨੇ ਇਨਸਾਨੀਅਤ ਦੀ ਸਤ੍ਹਾ ਤੋਂ ਹੇਠਾਂ ਸੁੱਟ ਦਿੱਤਾ ਹੈ। ਸਮਾਜ ਦੀਆਂ ਬਿਲਕੁਲ ਬੁਨਿਆਦੀ ਸਹੂਲਤਾਂ ਜਿਵੇਂ ਖਾਣ ਪੀਣ, ਸਿਰ ਤੇ ਛੱਤ, ਸੁਰੱਖਿਆ ਤੋਂ ਵੀ ਇਹ ਮਹਿਰੂਮ ਹਨ। ਇਹ ਸਾਰੀ ਜ਼ਿੰਦਗੀ ਇਸ ਘੋਲ ਵਿੱਚ ਲੰਘਾ ਦਿੰਦੇ ਹਨ ਤੇ ਫਿਰ ਆਪਣੇ ਬੱਚਿਆਂ ਨੂੰ ਵੀ ਇਹ ਘੋਲ ਵਿਰਸੇ ਵਿੱਚ ਹੀ ਦਿੰਦੇ ਹਨ। ਇਹਨਾਂ ਲੋਕਾਂ ਲਈ ਸਦਾਚਾਰ, ਇਖਲਾਕ ਦੀਆਂ ਉੱਚੀਆਂ ਗੱਲਾਂ, ਧਰਮ ਦੀ ਮਰਿਆਦਾ ਤੇ ਦੇਸ਼ ਭਗਤੀ ਤੇ ਦੇਸ਼ ਪਿਆਰ ਜਾਂ ਹੋਰ ਗੱਲਾਂ ਦਾ ਕੀ ਮਾਇਨਾ ਹੈ। ਪਰ ਹੈਰਾਨੀ ਵਾਲੀ ਗੱਲ ਸੀ ਕਿ ਇਹਨਾਂ ਲੋਕਾਂ ਵਿੱਚ ਆਪਸੀ ਏਕਤਾ ਤੇ ਵਿਸ਼ਵਾਸ, ਸਦਾਚਾਰ ਦੇ ਮਿਆਰ ਤੇ ਰੱਬ ਬਾਰੇ ਆਪਣੇ ਵਿਸ਼ਵਾਸ ਹਨ। ਇਹਨਾਂ ਵਿਸ਼ਵਾਸਾਂ ਦੇ ਸਿਰ ਉੱਤੇ ਹੀ ਇਹ ਇਸ ਔਖੀ ਹਾਲਤ ਵਿੱਚ ਜਿਉ ਰਹੇ ਹਨ। ਇਹਨਾਂ ਦੀਆਂ ਇਖਲਾਕੀ ਕੀਮਤਾਂ ਅਤੇ ਵਿਸ਼ਵਾਸ ਕਿਸੇ ਨਾਲੋਂ ਵੀ ਘੱਟ ਨਹੀਂ ਸੀ। ਇਹਨਾਂ ਕੋਲ ਅਤ ਗਰੀਬੀ ਦੀ ਹਾਲਤ ਵਿੱਚ ਵੀ ਸਾਡੇ ਨਾਲੋਂ ਪੱਕਾ ਵਿਸ਼ਵਾਸ, ਆਪਸੀ ਪਿਆਰ ਅਤੇ ਸਖਤ ਮਿਹਨਤ ਕਰਨ ਦਾ ਉੱਦਮ ਸੀ। ਚਾਚੇ ਨੇ ਇੱਕ ਵਾਰ ਸ਼ੰਭੂ ਨੂੰ ਪੁੱਛਿਆ ਕਿ ਸਾਡੇ ਤੇ ਬਹੁਤ ਵੱਡਾ ਇਨਾਮ ਹੈ, ਜੇ ਪੁਲਿਸ ਨੂੰ ਪਤਾ ਲੱਗ ਗਿਆ ਤਾਂ ਤੇਰੇ ਸਾਰੇ ਪਰਿਵਾਰ ਨੂੰ ਮਾਰ ਦੇਣਗੇ। ਸ਼ੰਭੂ ਨੇ ਕੋਈ ਜਵਾਬ ਨਹੀਂ ਦਿੱਤਾ, ਬਸ ਚਾਚੇ ਵੱਲ ਇੱਕ ਵਾਰ ਵੇਖਿਆ। ਉਸ ਦਾ ਮਤਲਬ ਸੀ ਕੋਈ ਗੱਲ ਨਹੀਂ, ਮਨਜ਼ੂਰ ਹੈ। ਚਾਚੇ ਨੇ ਕਈ ਵਾਰ ਉੱਥੇ ਪੈਸੇ ਤੇ ਸਮਾਨ ਵੀ ਰੱਖਿਆ, ਪਰ ਉਹਨਾਂ ਨੇ ਉਸ ਨੂੰ ਕਦੀ ਵੀ ਨਹੀਂ ਛੇੜਿਆ। ਕਈ ਵਾਰ ਉਹਨਾਂ ਨੂੰ ਕੁਝ ਥੋੜ੍ਹੇ ਬਹੁਤੇ ਪੈਸੇ ਵੀ ਦੇਣੇ ਤਾਂ ਉਹਨਾਂ ਨੇ ਬੜੀ ਮੁਸ਼ਕਲ ਲੈਣੇ। ਇੱਕ ਵਾਰ ਉਹਨਾਂ ਦੇ ਪਰਿਵਾਰਾਂ ਵਿੱਚੋਂ ਕਿਸੇ ਕੁੜੀ ਦਾ ਮੰਗਣਾ ਸੀ ਤੇ ਚਾਚੇ ਨੂੰ ਪਤਾ ਲੱਗਿਆ ਤਾਂ ਉਸ ਨੇ ਸ਼ੰਭੂ ਨੂੰ ਕਿਹਾ ਕਿ ਕਿੰਨੇ ਪੈਸੇ ਲੱਗਦੇ ਹਨ, ਤੂੰ ਪੈਸੇ ਲੈ ਲਵੀਂ। ਤਾਂ ਉਸ ਨੇ ਕਿਹਾ ਤੁਸੀਂ ਆਪ ਦੇ ਦੇਣਾ, ਸਾਡੇ ਤਾਂ ਦੋ ਹਜ਼ਾਰ 'ਚ ਇਹ ਸਭ ਕੁਝ ਹੋ ਜਾਂਦਾ ਹੈ। ਸਾਨੂੰ ਇਸ ਗੱਲ ਦੀ ਬਹੁਤ ਹੈਰਾਨੀ ਹੋਈ ਕਿ ਏਡੀ ਕੁ ਰਕਮ ਉਹਨਾਂ ਲਈ ਕਿੰਨਾ ਵੱਡਾ ਮਾਇਨਾ ਰੱਖਦੀ ਹੈ। ਜਦੋਂ ਕਦੇ ਅਸੀਂ ਉੱਥੇ ਆਪਣਾ ਅਸਲਾ ਰੱਖਦੇ ਤਾਂ ਉਹ ਸਾਂਭ ਕੇ ਵੀ ਰੱਖਦੇ ਅਤੇ ਸਵੇਰੇ ਸ਼ਾਮ ਅਸਲੇ ਨੂੰ ਮੱਥਾ ਵੀ ਟੇਕਦੇ। ਇੱਕ ਹੋਰ ਬੜੀ ਹੈਰਾਨੀ ਵਾਲੀ ਗੱਲ ਸੀ ਕਿ ਸ਼ੰਭੂ, ਉਸ ਦੀ ਮਾਂ ਤੇ ਘਰਵਾਲੀ ਦੀ ਆਪਸ ਵਿੱਚ ਇੱਕ ਸਰੀਰ ਵਾਂਗ ਹੀ ਬਣਦੀ ਸੀ। ਉਹਨਾਂ ਦਿਨਾਂ ਵਿੱਚ ਸ਼ਹਿਰਾਂ ਵਿੱਚ ਵੀ ਬਹੁਤ ਛਾਣਬੀਣ ਹੁੰਦੀ ਸੀ ਤੇ ਸ਼ਹਿਰਾਂ ਵਿੱਚ ਰਹਿਣਾ ਵੀ ਖਤਰੇ ਤੋਂ ਖਾਲੀ ਨਹੀਂ ਸੀ। ਅਜਿਹੇ ਸਮੇਂ ਵਿੱਚ ਚਾਚਾ ਉੱਥੇ ਸਮਾਨ ਰੱਖ ਦਿੰਦਾ। ਔਖੇ ਵੇਲੇ ਵਿੱਚ ਉਹ ਸਭ ਤੋਂ ਵੱਡੀ, ਪੱਕੀ ਤੇ ਮਸ਼ਹੂਰ ਠਹਿਰ ਵੀ ਬਣ ਗਈ ਸੀ। ਇੱਕ ਵਾਰ ਜਿੰਦਾ ਵੀ ਸ਼ੰਭੂ ਨੂੰ ਮਿਲਣ ਗਿਆ, ਕਿਉਂਕਿ ਉਹਨੇ ਜਿੰਦੇ ਨੂੰ ਵੀ ਬੈਂਕ ਦੇ ਸਾਹਮਣੇ ਦੇਖਿਆ ਹੋਇਆ ਸੀ। ਉਸ ਦਿਨ ਉਸ ਦੇ ਕੋਲ ਕਾਲੇ ਸ਼ੀਸ਼ਿਆਂ ਵਾਲੀ ਲਾਲ ਮਾਰੂਤੀ ਸੀ। ਉਸ ਨੇ ਆਪਣੇ ਸੁਭਾਅ ਮੁਤਾਬਕ ਸ਼ੰਭੂ ਅਤੇ ਉਸ ਦੇ ਮੁੰਡੇ ਨੂੰ ਲਾਲ ਮਾਰੂਤੀ ਵਿੱਚ ਸ਼ਹਿਰ ਦੀ ਗੇੜੀ ਲਵਾਈ ਅਤੇ ਫੁਹਾਰੇ ਵਾਲੇ ਚੌਂਕ ਤੋਂ ਰਸ ਮਲਾਈ ਖਵਾਈ। ਹੁਣ ਸਾਨੂੰ ਤਿੰਨਾਂ ਨੂੰ ਸ਼ੰਭੂ ਬਾਰੇ ਪਤਾ ਸੀ, ਪਰ ਮੈਂ ਕਦੇ ਵੀ ਉਸ ਨੂੰ ਨਹੀਂ ਮਿਲਿਆ। ਮੈਂ ਤੇ ਜਿੰਦੇ ਨੇ ਕਈ ਵਾਰ ਸਿੰਘਾਂ ਵਿੱਚ ਬੈਠਿਆਂ ਹਾਸੇ ਵਿੱਚ ਇਹ ਗੱਲ ਕਰ ਦੇਣੀ ਕਿ ਚਾਚੇ ਕੋਲ ਪੰਜਾਬ ਵਿੱਚ ਸਭ ਤੋਂ ਵਧੀਆ ਤੇ ਸੁਰੱਖਿਅਤ ਠਹਿਰ ਹੈ, ਪਰ ਅਸੀਂ ਕਦੇ ਕਿਸੇ ਨੂੰ ਦੱਸਿਆ ਨਹੀਂ ਸੀ ਕਿ ਇਹ ਕਿੱਥੇ ਹੈ। ਚਾਚੇ ਨੇ ਵੀ ਅੱਗੋਂ ਹਾਸੇ ਵਿੱਚ ਕਹਿ ਦੇਣਾ ਕਿ ਉਹ ਤੇ ਬਹੁਤ ਹੀ ਮਹਿਲਨੁਮਾ ਠਹਿਰ ਹੈ ਜੋ ਸਿਰਫ ਮੇਰੇ ਲਈ ਹੈ। ਚਾਚੇ ਨੇ ਇੱਕ ਦਿਨ ਰਾਤ ਨੂੰ ਮੈਨੂੰ ਸੌਣ ਵੇਲੇ ਦੱਸਿਆ ਕਿ ਭਲੇ ਹੀ ਸ਼ੰਭੂ ਦੀ ਝੌਂਪੜੀ ਵਿੱਚ ਸਫਾਈ ਨਹੀਂ ਹੁੰਦੀ, ਅਤੇ ਸਭ ਪਾਸੇ ਧੂੜ ਹੀ ਹੁੰਦੀ ਹੈ, ਪਰ ਮੈਨੂੰ ਉੱਥੇ ਅੰਦਰ ਬੈਠ ਕੇ ਚੰਗਾ ਲੱਗਦਾ ਹੈ। ਮੈਨੂੰ ਇੱਦਾਂ ਲੱਗਦਾ ਹੈ ਜਿਵੇਂ ਦਿਲ ਦਿਮਾਗ ਤੋਂ ਸਾਰਾ ਹੀ ਭਾਰ ਤੇ ਬੋਝ ਲਹਿ ਗਿਆ ਹੋਵੇ। ਮੈਂ ਤੇ ਮੇਰਾ ਸਰੀਰ ਬਹੁਤ ਹਲਕਾ ਤੇ ਖੁਸ਼ੀ ਵਿੱਚ ਮਹਿਸੂਸ ਕਰਦੇ ਹਾਂ। ਇੰਜ ਲੱਗਦਾ ਹੈ ਕਿ ਜਿਵੇਂ ਸੱਚਮੁੱਚ ਮੈਂ ਰਾਜਾ ਹੋਵਾਂ। ਫਿਰ ਇੱਕ ਦਿਨ ਆਇਆ ਜਦੋਂ ਚਾਚਾ ਮਥੁਰਾ ਸਿੰਘ ਸ਼ਹਾਦਤ ਪਾ ਗਿਆ। ਜ਼ਾਲਮਾਂ ਨੇ ਉਸ ਤੇ ਬਹੁਤ ਤਸ਼ੱਦਦ ਕੀਤਾ, ਪਰ ਉਸਨੇ ਕੋਈ ਰਾਜ ਨਹੀਂ ਖੋਲ੍ਹਿਆ। ਸ਼ੰਭੂ ਬਾਰੇ ਤਾਂ ਦੱਸਣਾ ਹੀ ਕੀ ਸੀ, ਕਿਉਂਕਿ ਇਹ ਰਾਜ ਤਾਂ ਉਹਦੇ ਲਈ ਬਹੁਤ ਪਿਆਰਾ ਸੀ। ਇਸ ਤੋਂ ਬਾਅਦ ਜਿੰਦਾ ਵੀ ਜ਼ਿਆਦਾ ਪੰਜਾਬ ਤੋਂ ਬਾਹਰ ਹੀ ਰਿਹਾ ਅਤੇ ਉਹਦਾ ਲੁਧਿਆਣੇ ਆਉਣਾ ਨਾ ਹੋਇਆ ਅਤੇ ਫਿਰ ਉਹ ਦਿੱਲੀ ਵਿੱਚ ਫੜਿਆ ਗਿਆ। ਉਸਨੇ ਵੀ ਆਪਣੇ ਜਿਗਰੀ ਦੋਸਤ ਵਾਂਗ ਸਰਕਾਰ ਨੂੰ ਕੋਈ ਰਾਜ ਨਹੀਂ ਦਿੱਤਾ ਅਤੇ ਹੱਸਦਾ ਹੱਸਦਾ ਫਾਂਸੀ ਚੜ੍ਹ ਗਿਆ ਤੇ ਸ਼ਹਾਦਤ ਪਾ ਗਿਆ। ਮੈਂ ਤਾਂ ਕਦੇ ਵੀ ਉਸ ਨੂੰ ਮਿਲਿਆ ਨਹੀਂ ਸੀ। ਇਸ ਤਰ੍ਹਾਂ ਇਹ ਕਹਾਣੀ ਜੋ ਬੈਂਕ ਡਾਕੇ ਤੋਂ ਸ਼ੁਰੂ ਹੋਈ ਸੀ, ਉਹ ਇਹਨਾਂ ਦੋਵਾਂ ਮਿੱਤਰਾਂ ਦੀ ਸ਼ਹਾਦਤ ਨਾਲ ਸਾਡੀ ਤਰਫੋਂ ਖਤਮ ਹੋ ਜਾਂਦੀ ਹੈ। ਉਹ ਸ਼ੰਭੂ ਕੌਣ ਸੀ, ਉਹ ਕਿੱਥੇ ਹੈ ਤੇ ਉਸ ਦੇ ਪਰਿਵਾਰ ਦਾ ਕੀ ਬਣਿਆ ਅਤੇ ਉਸ ਨੇ ਇਹਨਾਂ ਦੋਹਾਂ ਮਹਿਮਾਨਾਂ ਬਾਰੇ ਕੀ ਸੋਚਿਆ, ਸ਼ੰਭੂ ਨੂੰ ਇਹਨਾਂ ਦੋਵਾਂ ਦੇ ਦੁਨੀਆ ਤੋਂ ਜਾਣ ਬਾਰੇ ਪਤਾ ਲੱਗਿਆ ਜਾਂ ਨਹੀਂ, ਇਹ ਸਾਰੇ ਸਵਾਲਾਂ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਰੱਬ ਕਰੇ ਉਹ ਸੁਖੀ ਸਾਂਦੀ ਹੋਣ। ਗੁਰੂ ਪਿਆਰਿਓ, ਇਹ ਸੀ ਸ਼ੰਭੂ ਦੀ ਕਹਾਣੀ। ਸੋ ਵੱਧ ਤੋਂ ਵੱਧ ਇਸ ਕਹਾਣੀ ਨੂੰ ਸ਼ੇਅਰ ਕਰੋ, ਵੀਡੀਓ ਨੂੰ ਲਾਈਕ ਕਰੋ ਅਤੇ khalsa ਪੰਥ ਦੀ ਚੜ੍ਹਦੀ ਕਲਾ ਵਾਸਤੇ, ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਬੰਦੀ ਛੋੜ ਸਤਿਗੁਰਾਂ ਅੱਗੇ ਅਰਦਾਸ, ਬੇਨਤੀ, ਪਾਠ, ਜਾਪ ਜਿੰਨਾ ਹੋ ਸਕੇ ਕਰੋ। ਗੁਰੂ ਸਾਹਿਬ ਜੀ ਆਪ ਹੀ ਪੰਥ ਦੀ ਚੜ੍ਹਦੀ ਕਲਾ ਕਰਨਗੇ। ਸੋ ਗੁਰੂ ਪਿਆਰਿਓ, ਦਾਸ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।